ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਆਪ ਸਭ ਤੇ ਬਣੀ ਰਹੇ ਜੀ। ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਪਰਮਾਤਮਾ ਜੋ ਕਰਦਾ ਚੰਗਾ ਹੀ ਕਰਦਾ। ਹਰ ਇੱਕ ਇਨਸਾਨ ਇਹਦੇ ਬਾਰੇ ਹੈ ਨਾ ਗੱਲ ਕਰਦਾ। ਮੈਂ ਖੁਦ ਵੀ ਕਹਿੰਦੀ ਹਾਂ ਕਿ ਪਰਮਾਤਮਾ ਜੋ ਕਰਦਾ ਚੰਗਾ ਹੀ ਕਰਦਾ। ਕੋਈ ਵੀ ਕਿਸੇ ਤਰ੍ਹਾਂ ਦੇ ਵੀ ਹਾਲਾਤ ਹੋਣ, ਉਹਦੇ ਵਿੱਚ ਘਬਰਾਉਣਾ ਨਹੀਂ ਚਾਹੀਦਾ ਇਨਸਾਨ ਨੂੰ। ਪਰ ਇਹ ਆ ਕਿ ਇਹਨੂੰ ਇਸ ਚੀਜ਼ ਨੂੰ ਕਹਿਣਾ ਸੌਖਾ ਹੁੰਦਾ ਅਤੇ ਜਿੱਦਾਂ ਮੰਨਣਾ ਬੜਾ ਔਖਾ ਹੁੰਦਾ। ਬੰਦਾ ਕਾਫੀ ਬੁਰੀ ਕੰਡੀਸ਼ਨ ਦੇ ਵਿੱਚ ਜਦੋਂ ਫਸਿਆ ਹੁੰਦਾ ਨਾ, ਉਸ ਲਈ ਇਸ ਚੀਜ਼ ਨੂੰ ਮੰਨਣਾ ਬੜਾ ਔਖਾ ਹੁੰਦਾ। ਲੇਕਿਨ ਇਹ ਗੱਲਾਂ ਉਹ ਇਨਸਾਨ ਦੇ ਮਨ 'ਤੇ ਬੜਾ ਬੁਰਾ ਅਸਰ ਪਾਉਂਦੀਆਂ ਨੇ ਜਿਹਨੇ ਕਦੇ ਗੁਰੂ ਮਹਾਰਾਜ ਜੀ ਦੇ ਲੜ ਨਾ ਲੱਗਾ ਹੋਵੇ, ਬਾਣੀ ਪੜ੍ਹੀ ਨਾ ਹੋਵੇ। ਬਾਣੀ ਸਾਨੂੰ ਬਹੁਤ ਕੁ ਬਹੁਤ ਜ਼ਿਆਦਾ ਕੁਛ ਦੱਸਦੀ ਆ, ਬਹੁਤ ਸਿੱਖਿਆ ਦਿੰਦੀ ਆ, ਬਹੁਤ ਮਤਲਬ ਕਿ ਸੱਚਾਈ ਦੇ ਨਾਲ ਜੋੜਦੀ ਆ। ਇਹ ਤਾਂ ਜੀ ਸਾਨੂੰ ਸਾਰਿਆਂ ਨੂੰ ਹੀ ਪਤਾ ਕਿ ਬਾਣੀ ਸਾਨੂੰ ਹਮੇਸ਼ਾ ਹੀ ਸੱਚਾਈ ਦੇ ਨਾਲ ਜੋੜਦੀ ਆ। ਅਤੇ ਕਹਿੰਦੇ ਹੁੰਦੇ ਆ, ਜਿਹੜਾ ਪਰਮਾਤਮਾ ਦਾ ਸਿਮਰਨ ਕਰਦਾ, ਗੁਰੂ ਮਹਾਰਾਜ ਦਾ ਸਿਮਰਨ ਕਰਦਾ, ਤਾਂ ਉਹਨੂੰ ਤੱਤੀ ਵਾ ਨਹੀਂ ਲੱਗਦੀ। ਇਹ ਤਾਂ ਜੀ ਦੇਖੋ ਆਪਣੇ ਸੁਖਮਨੀ ਸਾਹਿਬ ਦੇ ਪਾਠ ਦੇ ਵਿੱਚ ਪਹਿਲੀ ਪੌੜੀ, ਪਹਿਲੀ ਅਸ਼ਟਪਦੀ ਦੇ ਵਿੱਚ ਹੀ ਲਿਖਿਆ ਹੋਇਆ ਹੈ ਨਾ ਕਿ ਜੋ ਪਰਮਾਤਮਾ ਦਾ ਸਿਮਰਨ ਕਰਦਾ ਉਹਨੂੰ ਤੱਤੀ ਵਾ ਨਹੀਂ ਲੱਗਦੀ ਹੈਗੀ। ਜਦੋਂ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਪੜ੍ਹੋਗੇ, ਬਾਣੀ ਪੜ੍ਹੋਗੇ, ਤੁਹਾਨੂੰ ਖੁਦ ਹੀ ਪਤਾ ਚੱਲ ਜੂਗਾ ਕਿ ਵਾਹਿਗੁਰੂ ਕਿੰਨੀ ਵੱਡੀ ਸ਼ਕਤੀ ਹੈ, ਕਿੰਨ ਮਤਲਬ ਉਸ ਪਰਮਾਤਮਾ ਦਾ ਨਾਮ ਲੈਣ ਦੇ ਨਾਲ ਅਸੀਂ ਕਿੰਨੀਆਂ ਮੁਸੀਬਤਾਂ ਤੋਂ ਬਚ ਜਾਂਦੇ ਹਾਂ। ਹੁਣ ਤੁਸੀਂ ਐਂ ਦੇਖੋ, ਕੋਈ ਆਪਣੇ 'ਤੇ ਜਿੱਦਾਂ ਮੁਸੀਬਤ ਆਉਣ ਵਾਲੀ ਹੁੰਦੀ ਆ, ਹੈ ਨਾ, ਆਪਾਂ ਨੂੰ ਪਤਾ ਹੁੰਦਾ ਪਹਿਲਾਂ? ਇਹ ਦੱਸੋ, ਆਪਾਂ ਨੂੰ ਪਤਾ ਹੁੰਦਾ ਕਿ ਇਹ ਮੁਸੀਬਤ ਆ ਜੂਗੀ? ਨਹੀਂ ਪਤਾ ਹੁੰਦਾ ਨਾ। ਉਹ ਜਦੋਂ ਸਾਡੇ 'ਤੇ ਮੁਸੀਬਤ ਆਉਂਦੀ ਆ, ਸਾਨੂੰ ਤਾਂ ਉਦੋਂ ਪਤਾ ਲੱਗਦਾ। ਲੇਕਿਨ ਜਿਹੜੇ ਗੁਰੂ ਮਹਾਰਾਜ ਜੀ ਦਾ ਨਾਮ ਲੈਣ ਲੈਂਦੇ ਆ, ਬਾਣੀ ਪੜ੍ਹਦੇ ਆ, ਤਾਂ ਪਰਮਾਤਮਾ ਨੂੰ ਤਾਂ ਪਹਿਲਾਂ ਹੀ ਪਤਾ ਹੁੰਦਾ ਨਾ ਕਿ ਇਸ ਇਨਸਾਨ 'ਤੇ ਆਹ ਮੁਸੀਬਤ ਆਉਣ ਵਾਲੀ ਆ, ਤਾਂ ਉਹ ਪਰਮਾਤਮਾ ਸਾਡੀ ਉਸ ਮੁਸੀਬਤ ਨੂੰ ਪਹਿਲਾਂ ਹੀ ਸਾਡੇ ਤੋਂ ਦੂਰ ਕਰ ਦਿੰਦਾ, ਜਦ ਕਿ ਸਾਨੂੰ ਪਤਾ ਵੀ ਨਹੀਂ ਚੱਲਦਾ। ਅਤੇ ਅਸੀਂ ਇਨਸਾਨ ਕਿੱਦਾਂ ਦੇ ਹਾਂ, ਅਸੀਂ ਕਹਿ ਦਿੰਦੇ ਹਾਂ ਅਤੇ ਅਸੀਂ ਤਾਂ ਜੀ ਬਾਣੀ ਪੜ੍ਹਦੇ ਹਾਂ, ਪਾਠ ਕਰਦੇ ਹਾਂ, ਅੰਮ੍ਰਿਤ ਵੇਲੇ ਉੱਠਦੇ ਹਾਂ, ਪਰ ਸਾਡਾ ਤਾਂ ਹਜੇ ਤੱਕ ਕੁਛ ਨਹੀਂ ਬਣਿਆ। ਉਹ ਭਲਿਆ ਮਾਨਸਾ, ਤੈਨੂੰ ਤਾਂ ਪਤਾ ਹੀ ਨਹੀਂ ਹੈਗਾ ਕਿ ਗੁਰੂ ਮਹਾਰਾਜ ਨੇ ਤੈਨੂੰ ਕਿੱਥੋਂ ਕਿੱਥੋਂ ਬਚਾ ਲਿਆ, ਕਿਹੜੀਆਂ ਮੁਸੀਬਤਾਂ ਤੋਂ ਬਚਾ ਲਿਆ। ਤੂੰ ਤੇ ਉਹਨਾਂ ਮੁਸੀਬਤਾਂ ਨੂੰ ਰੋਈ ਜਾਂਦਾ ਜਿਹੜੀਆਂ ਤੇਰੇ ਸਾਹਮਣੇ ਆਈਆਂ ਨੇ, ਤੈਨੂੰ ਦਿਖਦੀਆਂ ਨੇ, ਹੈ ਨਾ। ਤੈਨੂੰ ਉਹ ਮੁਸੀਬਤਾਂ ਬਾਰੇ ਤਾਂ ਪਤਾ ਹੀ ਨਹੀਂ ਹੈਗਾ ਜਿਹੜੀਆਂ ਉਹ ਪਰਮਾਤਮਾ ਨੇ ਤੇਰਾ ਸਿਮਰਨ ਕਰਨ ਦੀ ਵਜ੍ਹਾ ਨਾਲ, ਤੂੰ ਤੇਰਾ ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ ਦਾ ਜਿਹੜਾ ਤੂੰ ਪਾਠ ਕਰਦਾ, ਉਹਦੀ ਵਜ੍ਹਾ ਨਾਲ ਤੇਰੀਆਂ ਉਹ ਮੁਸੀਬਤਾਂ ਪਹਿਲਾਂ ਹੀ ਹੱਲ ਹੋ ਚੁੱਕੀਆਂ ਨੇ, ਤੈਨੂੰ ਕੁਛ ਪਤਾ ਹੀ ਨਹੀਂ ਹੈਗਾ। ਤਾਂ ਹੀ ਤਾਂ ਕਹਿੰਦੇ ਆ ਜੀ ਉਹ ਪਰਮਾਤਮਾ ਬਹੁਤ ਬੇਅੰਤ ਆ।
ਅਸੀਂ ਤੇ ਕੁਛ ਵੀ ਨਹੀਂ ਹੈਗੇ, ਅਸੀਂ ਉਹਨੂੰ ਸਮਝ ਹੀ ਨਹੀਂ ਸਕਦੇ ਹੈਗੇ ਕਿ ਉਹ ਪਰਮਾਤਮਾ ਸਾਡੇ ਲਈ ਕੀ ਕੁਛ ਕਰਦਾ। ਇਸ ਲਈ ਜੀ ਜਦੋਂ ਵੀ ਤੁਸੀਂ ਬਾਣੀ ਪੜ੍ਹੋ, ਕਦੀ ਵੀ ਇਹ ਨਾ ਸੋਚਿਆ ਕਰੋ ਕਿ ਮੈਂ ਤੇ ਬਾਣੀ ਪੜ੍ਹਦਾ, ਪਾਠ ਕਰਦਾ, ਮੇਰਾ ਤਾਂ ਆਹ ਨਹੀਂ ਹੋਇਆ, ਉਹ ਨਹੀਂ ਹੋਇਆ। ਨਹੀਂ ਜੀ, ਤੁਹਾਨੂੰ ਪਤਾ ਵੀ ਨਹੀਂ ਹੈਗਾ ਕਿ ਪਰਮਾਤਮਾ ਤੁਹਾਨੂੰ ਕਿੱਥੋਂ ਕਿੱਥੋਂ ਹੱਥ ਦੇ ਕੇ ਬਚਾ ਰਿਹਾ। ਉਹ ਮੁਸੀਬਤਾਂ, ਉਹ ਪ੍ਰੋਬਲਮਸ ਤੁਹਾਡੇ ਤੱਕ ਪਹੁੰਚਣ ਹੀ ਨਹੀਂ ਦੇ ਰਿਹਾ ਉਹ ਵਾਹਿਗੁਰੂ। ਵਾਹਿਗੁਰੂ ਇੰਨਾ ਬੇਅੰਤ ਆ ਜੀ। ਇਸ ਲਈ ਗੁਰੂ ਮਹਾਰਾਜ ਜੀ ਦਾ ਬਾਣੀ ਦਾ ਸਿਮਰਨ ਕਰਿਆ ਕਰੋ, ਪਾਠ ਕਰਿਆ ਕਰੋ ਅਤੇ ਉਸਨੂੰ ਸਮਝਿਆ ਜ਼ਰੂਰ ਕਰੋ ਕਿ ਬਾਣੀ ਸਾਨੂੰ ਕੀ ਕਹਿਣਾ ਚਾਹੁੰਦੀ ਆ, ਬਾਣੀ ਸਾਨੂੰ ਕਿੱਥੇ ਤੱਕ ਲੈ ਕੇ ਜਾ ਸਕਦੀ ਆ। ਜਦੋਂ ਜਿਹੜਾ ਇਨਸਾਨ ਇਸ ਟਾਈਮ ਬਾਣੀ ਪੜ੍ਹ ਪੜ੍ਹ ਰਿਹਾ ਅਤੇ ਉਹ ਉਹਨੂੰ ਸਮਝ ਰਿਹਾ, ਉਹਨੂੰ ਇਹ ਚੀਜ਼ਾਂ ਬਹੁਤ ਛੇਤੀ ਸਮਝ ਵਿੱਚ ਆ ਜਾਣਗੀਆਂ। ਉਹ ਸਮ ਦੇਖਿਓ ਤੁਸੀਂ, ਜਦੋਂ ਤੁਸੀਂ ਖੁਦ ਵੀ ਬਾਣੀ ਪੜ੍ਹਨ ਲੱਗ ਜਾਓਗੇ ਨਾ, ਉਹਦੇ 'ਤੇ ਅਸਰ ਕਰਨ ਲੱਗ ਜਾਓਗੇ, ਮਤਲਬ ਤੁਸੀਂ ਕਹੋਗੇ ਠੀਕ ਆ ਪਰਮਾਤਮਾ, ਜੋ ਤੂੰ ਕੀਤਾ ਚੰਗਾ ਹੀ ਕੀਤਾ। ਅਤੇ ਉਸ ਟਾਈਮ 'ਤੇ ਤੁਹਾਨੂੰ ਉਹ ਲੱਗੂਗਾ ਕਿ ਵੀ ਪਤਾ ਨਹੀਂ ਇਹਦੇ ਵਿੱਚ ਚੰਗਾ ਕੀ ਹੋਇਆ, ਲੇਕਿਨ ਆਉਣ ਵਾਲਾ ਸਮਾਂ ਤੁਹਾਨੂੰ ਦੱਸੂਗਾ ਕਿ ਉਹਦੇ ਵਿੱਚ ਚੰਗਾ ਕੀ ਹੋਇਆ, ਹੈ ਨਾ। ਇਸੇ ਤਰ੍ਹਾਂ ਮੈਂ ਤੁਹਾਨੂੰ ਦੱਸਦੀ ਹਾਂ, ਇੱਕ ਨਾ ਤੁਹਾਨੂੰ ਸਮਝਾਉਣ ਲਈ ਮੈਂ ਇਹ ਕਹਾਣੀ ਸੁਣਾ ਰਹੀ ਹਾਂ। ਇੱਕ ਨਾ ਜਿੱਦਾਂ ਰਾਜਾ ਹੁੰਦਾ, ਉਹ ਰਾਜੇ ਦੇ ਰਾਜ ਦੇ ਵਿੱਚ ਨਾ ਇੱਕ ਮਾਲੀ ਹੁੰਦਾ। ਮਾਲੀ ਜਿਹੜਾ ਬਹੁਤ ਜ਼ਿਆਦਾ ਜਿੱਦਾਂ ਉਹਨੇ ਵੱਡਾ ਬਾਗ ਬਣਾਇਆ ਹੁੰਦਾ, ਬਗੀਚਾ ਬਣਾਇਆ ਹੁੰਦਾ ਮਹਾਰਾਜ ਲਈ, ਅਤੇ ਉੱਥੇ ਬਹੁਤ ਤਰ੍ਹਾਂ ਤਰ੍ਹਾਂ ਦੇ ਫਲ, ਬੂਟੇ, ਮਤਲਬ ਬਹੁਤ ਤਰ੍ਹਾਂ ਦਾ, ਮਤਲਬ ਕਿ ਉੱਥੇ ਉਹਨੇ ਬਹੁਤ ਪੌਦੇ ਬੀਜੇ ਹੁੰਦੇ ਆ, ਇਸ ਤਰ੍ਹਾਂ ਦੇ ਫਲਾਂ ਵਾਲੇ ਵੀ ਬੀਜੇ ਹੁੰਦੇ ਆ, ਫੁੱਲਾਂ ਵਾਲੇ ਵੀ ਬੀਜੇ ਹੁੰਦੇ ਆ। ਉਹ ਨਾ ਜਦੋਂ ਕੋਈ ਫਲ ਪੱਕਦੇ ਆ ਉਹਦੇ ਬਾਗ ਦੇ ਵਿੱਚ, ਉਹ ਟੋਕਰੀ ਭਰ ਕੇ ਮਹਾਰਾਜ ਕੋਲੇ ਚਲਿਆ ਜਾਂਦਾ ਅਤੇ ਮਹਾਰਾਜ ਜੀ ਨੂੰ ਮਹਾਰਾਜ ਨੂੰ ਦਿੰਦਾ ਵੀ, ਰਾਜੇ ਨੂੰ ਦਿੰਦਾ ਉਹ ਫਲ, ਹੈ ਨਾ। ਅਤੇ ਰਾਜਾ ਖੁਸ਼ ਹੋ ਕੇ ਉਹਨੂੰ ਕੋਈ ਨਾ ਕੋਈ ਇਨਾਮ ਦਿੰਦਾ ਰਹਿੰਦਾ। ਇਸ ਤਰ੍ਹਾਂ ਜੀ ਇੱਕ ਵਾਰ ਨਾ ਕੀ ਹੁੰਦਾ, ਜਿੱਦਾਂ ਜਿਹੜਾ ਰਾਜਾ ਹੁੰਦਾ ਉਹਨੂੰ ਪਤਾ ਲੱਗਦਾ ਵੀ ਮਤਲਬ ਜਿੱਦਾਂ ਉਹਨੂੰ ਪਹਿਲਾਂ ਹੀ ਇਨਫੋਰਮੇਸ਼ਨ ਮਿਲ ਜਾਂਦੀ ਆ ਵੀ ਮੇਰੇ ਰਾਜ 'ਤੇ ਹਮਲਾ ਹੋਣ ਵਾਲਾ, ਗੁਆਂਢੀ ਰਾਜੇ ਨੇ ਮੇਰੇ ਰਾਜ 'ਤੇ ਹਮਲਾ ਕਰਨਾ। ਉਹ ਬੜੀ ਟੈਨਸ਼ਨ 'ਚ ਆ ਜਾਂਦਾ, ਚਿੰਤਾ 'ਚ ਆ ਜਾਂਦਾ ਵੀ ਮੇਰੇ 'ਤੇ ਹੁਣ ਉਹ ਹਮਲਾ ਕਰੂਗਾ, ਕਿਤੇ ਮੇਰਾ ਰਾਜ ਨਾ ਖੋਹ ਲਵੇ, ਮੇਰਾ ਇੱਦਾਂ ਨਾ ਕਰ ਲਵੇ। ਇਸ ਤਰ੍ਹਾਂ ਉਹ ਚਿੰਤਾ ਪਰੇਸ਼ਾਨੀ 'ਚ ਬਹੁਤ ਜ਼ਿਆਦਾ ਚਲਿਆ ਜਾਂਦਾ। ਅਤੇ ਉੱਧਰ ਜਿਹੜਾ ਮਾਲੀ ਹੁੰਦਾ, ਉਹ ਜਦੋਂ ਬਗੀਚੇ 'ਚ ਜਾਂਦਾ, ਉਹ ਬਾਗ ਦੇ ਵਿੱਚ ਜਾ ਕੇ ਦੇਖਦਾ ਅਤੇ ਉੱਥੇ ਨਾ ਅੰਬ ਵੀ ਪੱਕੇ ਹੁੰਦੇ ਆ, ਅੰਗੂਰ ਵੀ ਪੱਕੇ ਹੁੰਦੇ ਆ ਅਤੇ ਨਾਰੀਅਲ ਵੀ ਪੱਕੇ ਹੁੰਦੇ ਆ। ਉਹ ਸੋਚਦਾ ਵੀ ਹੁਣ ਮੈਂ ਮਹਾਰਾਜ ਲਈ ਕਿਹੜੇ ਫਲ ਲੈ ਕੇ ਜਾਵਾਂ ਜਿਹਦੇ ਨਾਲ ਮਹਾਰਾਜ ਖੁਸ਼ ਹੋ ਜਾਵੇ, ਰਾਜਾ ਖੁਸ਼ ਹੋ ਜਾਵੇ, ਹੈ ਨਾ। ਤਾਂ ਉਹ ਕੀ ਕਰਦਾ, ਉਹ ਸੋਚਦਾ ਸੋਚਦਾ ਨਾ ਉਹ ਕਹਿੰਦਾ ਚਲੋ ਅੰਗੂਰ ਲੈ ਜਾਂਦਾ। ਉਹ ਅੰਗੂਰ ਤੋੜਨ ਲੱਗ ਜਾਂਦਾ ਅਤੇ ਅੰਗੂਰਾਂ ਦੀ ਨਾ ਟੋਕਰੀ ਭਰ ਲੈਂਦਾ। ਜਦੋਂ ਟੋ ਅੰਗੂਰਾਂ ਦੀ ਟੋਕਰੀ ਭਰ ਲੈਂਦਾ ਤਾਂ ਉਹ ਲੈ ਜਾ ਕੇ ਰਾਜੇ ਦੇ ਕੋਲੇ ਚਲਿਆ ਜਾਂਦਾ ਅਤੇ ਰਾਜਾ ਬੈਠਾ ਚਿੰਤਾ ਦੇ ਵਿੱਚ ਘਿਰਿਆ ਹੁੰਦਾ। ਰਾਜਾ ਸੋਚੀ ਜਾਂਦਾ, ਉਹ ਚੁੱਪ ਚਾਪ ਰਾਜੇ ਦੇ ਨਾ ਇੱਕ ਪਾਸੇ ਨਾਲ ਹੋ ਕੇ ਬਹਿ ਜਾਂਦਾ ਅਤੇ ਨਾਲ ਹੀ ਫਲਾਂ ਦੀ ਜਿਹੜੀ ਅੰਗੂਰਾਂ ਦੀ ਟੋਕਰੀ ਭਰੀ ਭਰੀ ਹੁੰਦੀ ਹੈ ਜਿੱਦਾਂ ਹੈ ਨਾ, ਉਹ ਕੋਲੇ ਰੱਖ ਦਿੰਦਾ। ਅਤੇ ਰਾਜਾ ਕੀ ਕਰਦਾ, ਸੋਚਾਂ ਦੇ ਵਿੱਚ ਡੁੱਬਿਆ ਹੁੰਦਾ, ਉਹ ਹੈ ਨਾ ਇੱਕ ਅੰਗੂਰ ਚੱਕਦਾ, ਮੂੰਹ 'ਚ ਪਾ ਲੈਂਦਾ, ਉਹਨੂੰ ਅੱਧਾ ਖਾ ਲੈਂਦਾ, ਅੱਧਾ ਸਿੱਟ ਦਿੰਦਾ ਹੈ ਨਾ। ਉਹ ਜਿਹੜਾ ਅੰਗੂਰ ਸਿੱਟਦਾ, ਉਹ ਜਾ ਜਾ ਕੇ ਉਹਦੇ ਵੱਜਦਾ, ਆਪਣੇ ਦੇ ਮਾਲੀ ਦੇ ਵੱਜੀ ਜਾਂਦਾ। ਅਤੇ ਜਦੋਂ ਅੰਗੂਰ ਵੱਜਦਾ ਤਾਂ ਉਹ ਮਾਲੀ ਕਹਿੰਦਾ, ਸ਼ੁਕਰ ਆ ਵਾਹਿਗੁਰੂ ਤੇਰਾ ਬਹੁਤ ਬਹੁਤ ਸ਼ੁਕਰਾਨਾ। ਅਤੇ ਇਸ ਤਰ੍ਹਾਂ ਹੈ ਨਾ ਰਾਜਾ ਜਦੋਂ ਚਾਰ ਪੰਜ ਇੱਦਾਂ ਅੰਗੂਰ ਖਾਂਦਾ, ਸਿੱਟੀ ਜਾਂਦਾ ਅੱਧੇ ਤੋੜ ਕੇ ਉਹਦੇ ਵੱਲ ਨੂੰ, ਤਾਂ ਰਾਜੇ ਦਾ ਧਿਆਨ ਉੱਧਰ ਨੂੰ ਜਾਂਦਾ ਵੀ ਜਦੋਂ ਮੈਂ ਇਹਦੇ 'ਤੇ ਅੱਧਾ ਖਾ ਕੇ ਅੰਗੂਰ ਸਿੱਟਦਾ, ਇਹ ਨਾਲ ਹੀ ਕਹਿ ਦਿੰਦਾ ਕਿ ਸ਼ੁਕਰ ਆ ਵਾਹਿਗੁਰੂ ਤੇਰਾ ਬਹੁਤ ਬਹੁਤ ਸ਼ੁਕਰਾਨਾ, ਹੈ ਨਾ। ਤਾਂ ਉਹ ਫਿਰ ਰਾਜਾ ਨਾ ਮਾਲੀ ਨੂੰ ਕਹਿੰਦਾ ਵੀ ਇਹ ਕੀ ਗੱਲ ਆ ਵੀ ਮੈਂ ਅੰਗੂਰ ਖਾ ਕੇ, ਅੱਧਾ ਅੰਗੂਰ ਖਾ ਕੇ ਤੇਰੇ ਉੱਤੇ ਸਿੱਟ ਰਿਹਾ ਅਤੇ ਤੂੰ ਕਹਿ ਰਿਹਾ ਕਿ ਵੀ ਸ਼ੁਕਰ ਆ ਵਾਹਿਗੁਰੂ ਤੇਰਾ ਲੱਖ ਲੱਖ ਸ਼ੁਕਰਾਨਾ, ਹੈ ਨਾ, ਵੀ ਤੂੰ ਕਾਹਤੇ ਸ਼ੁਕਰਾਨਾ ਕਰ ਰਿਹਾ? ਉਹ ਕਹਿੰਦਾ, ਮਹਾਰਾਜ ਜੀ, ਕਹਿੰਦਾ ਮੈਂ ਕਹਿੰਦਾ ਉੱਥੇ ਬਾਗ ਦੇ ਵਿੱਚ ਗਿਆ ਤਾਂ ਉੱਥੇ ਹੈ ਨਾ ਅੰਬ ਵੀ ਪੱਕੇ ਹੋਏ ਸੀ, ਨਾਰੀਅਲ ਵੀ ਪੱਕੇ ਹੋਏ ਸੀ, ਅੰਗੂਰ ਵੀ ਪੱਕੇ ਹੋਏ ਸੀ। ਕਹਿੰਦਾ ਮੈਂ ਸੋਚ ਵਿੱਚ ਪੈ ਗਿਆ ਵੀ ਮੈਂ ਮਹਾਰਾਜ ਲਈ ਅੱਜ ਕਿਹੜਾ ਫਲ ਲੈ ਕੇ ਜਾਵਾਂ। ਕਹਿੰਦਾ ਅਖੀਰ 'ਚ ਮੈਂ ਵੀ ਇਹ ਅੰਗੂਰ ਲਿਆਇਆ। ਕਹਿੰਦਾ ਹੁਣ ਮੈਂ ਤਾਂ ਸ਼ੁਕਰਾਨਾ ਕਰਦਾ ਵਾਹਿਗੁਰੂ ਦਾ ਵੀ ਜੇ ਕਿਤੇ ਮੈਂ ਨਾਰੀਅਲ ਜਾਂ ਅੰਬ ਲਿਆਉਂਦਾ ਤਾਂ ਤੁਸੀਂ ਉਹ ਖਾ ਕੇ ਮੇਰੇ ਵੱਲ ਮੇਰੇ 'ਤੇ ਸਿੱਟਦੇ ਤਾਂ ਮੇਰਾ ਕੀ ਬਣਦਾ। ਕਹਿੰਦਾ ਇਸ ਲਈ ਮੈਂ ਮਹਾਰਾਜ ਜੀ ਦਾ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਮੈਂ ਸ਼ੁਕਰਾਨਾ ਕਰ ਰਿਹਾ। ਤਾਂ ਰਾਜਾ ਕਹਿੰਦਾ, ਰਾਜਾ ਬੜਾ ਹੈਰਾਨ ਹੋਇਆ ਸੋਚ ਕੇ, ਤਾਂ ਰਾਜਾ ਕਹਿੰਦਾ ਵੀ ਮੈਨੂੰ ਤਾਂ ਪਰਮਾਤਮਾ ਨੇ ਕਿੰਨਾ ਸਮਾਂ ਦਿੱਤਾ, ਮੈਨੂੰ ਪਹਿਲਾਂ ਹੀ ਇਹ ਇਨਫੋਰਮੇਸ਼ਨ ਮਿਲ ਗਈ ਕਿ ਗੁਆਂਢੀ ਰਾਜੇ ਦਾ, ਜਿਹੜਾ ਗੁਆਂਢੀ ਰਾਜਾ ਵੀ ਉਹ ਮੇਰੇ 'ਤੇ ਹਮਲਾ ਕਰਨ ਵਾਲਾ। ਕਹਿੰਦਾ ਮੈਨੂੰ ਤਾਂ ਪਰਮਾਤਮਾ ਨੇ ਆਪਣੇ ਰਾਜ ਨੂੰ ਬਚਾਉਣ ਦਾ ਸਮਾਂ ਦਿੱਤਾ, ਮੈਨੂੰ ਤਾਂ ਪਰਮਾਤਮਾ ਦਾ ਸ਼ੁਕਰ ਕਰਨਾ ਚਾਹੀਦਾ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਤੇਰਾ ਬਹੁਤ ਬਹੁਤ ਸ਼ੁਕਰਾਨਾ ਕਿ ਮੈਨੂੰ ਪਹਿਲਾਂ ਪਤਾ ਲੱਗ ਗਿਆ ਕਿ ਗੁਆਂਢੀ ਰਾਜਾ ਮੇਰੇ 'ਤੇ ਹਮਲਾ ਕਰਨ ਵਾਲਾ। ਮੈਂ ਹੁਣ ਆਪਣੇ ਰਾਜ ਨੂੰ ਬਚਾਉਣ ਲਈ ਬਹੁਤ ਮਤਲਬ ਸਕੀਮਾਂ, ਬਹੁਤ ਸਕੀਮਾਂ ਸੋਚ ਸਕਦਾ, ਬਹੁਤ ਕੁਛ ਕਰ ਸਕਦਾ। ਤਾਂ ਉਹਨੇ ਉੱਥੇ ਬੈਠੇ ਨੇ ਰਾਜੇ ਨੇ ਵਾਹਿਗੁਰੂ ਦਾ ਸ਼ੁਕਰੀਆ ਅਦਾ ਕੀਤਾ ਕਿ ਪਰਮਾਤਮਾ ਸੱਚੇ ਪਾਤਸ਼ਾਹ ਤੇਰਾ ਬਹੁਤ ਬਹੁਤ ਸ਼ੁਕਰਾਨਾ ਕਿ ਤੂੰ ਮੈਨੂੰ ਪਹਿਲਾਂ ਦੱਸ ਦਿੱਤਾ ਕਿ ਵੀ ਉਹ ਮੇਰੇ 'ਤੇ ਹਮਲਾ ਕਰਨ ਵਾਲਾ। ਇਸ ਤਰ੍ਹਾਂ ਉਹ ਰਾਜੇ ਨੇ ਜੀ ਆਪਣਾ ਜਿੱਦਾਂ ਦੇਸ਼, ਆਪਣਾ ਰਾਜ ਬਚਾ ਲਿਆ, ਕਿਉਂਕਿ ਉਹਨੇ ਪਹਿਲਾਂ ਹੀ ਸਕੀਮ ਲਾ ਲਈ ਸੀ ਕਿ ਮੈਂ ਕਿਸ ਤਰ੍ਹਾਂ ਇਸ ਰਾ ਗੁਆਂਢੀ ਰਾਜੇ ਤੋਂ ਬਚ ਸਕਦਾ, ਹੈ ਨਾ, ਅਤੇ ਉਹਨੇ ਜਿੱਤ ਪ੍ਰਾਪਤ ਕੀਤੀ। ਅਤੇ ਇਸ ਤਰ੍ਹਾਂ ਜੀ ਸਾਡੀ ਜ਼ਿੰਦਗੀ ਦੇ ਵਿੱਚ ਵੀ ਹੁੰਦਾ, ਘਾਟੇ ਵਾਧੇ ਹੈ ਨਾ, ਇਹ ਚੱਲੀ ਜਾਣੇ ਆ ਜ਼ਿੰਦਗੀ ਦੇ ਵਿੱਚ। ਜਦ ਤੱਕ ਸਾਡੀ ਜ਼ਿੰਦਗੀ ਆ, ਇਹ ਕਦੀ ਵੀ ਖਤਮ ਨਹੀਂ ਹੋ ਸਕਦੇ। ਲੇਕਿਨ ਜਿੱਦਾਂ ਦੇ ਵੀ ਹਾਲਾਤ ਆਉਂਦੇ ਆ, ਜੋ ਵੀ ਹਾਲਾਤ ਆਉਂਦੇ ਆ, ਉਹਦੇ ਵਿੱਚ ਸ਼੍ਰੀ ਆਪਣੇ ਮਤਲਬ ਕਿ ਮਹਾਰਾਜ ਜੀ ਦਾ, ਗੁਰੂ ਮਹਾਰਾਜ ਜੀ ਦਾ ਤੁਸੀਂ ਸ਼ੁਕਰਾਨਾ ਜ਼ਰੂਰ ਕਰਿਆ ਕਰੋ ਪਰਮਾਤਮਾ ਦਾ, ਕਿ ਵਾਹਿਗੁਰੂ ਸੱਚੇ ਪਾਤਸ਼ਾਹ ਤੇਰਾ ਲੱਖ ਲੱਖ ਸ਼ੁਕਰਾਨਾ ਕਿ ਤੂੰ ਮੈਨੂੰ ਪਤਾ ਨਹੀਂ ਕਿਹੜੀ ਮੁਸੀਬਤ ਤੋਂ ਬਚਾ ਲਿਆ, ਹੈ ਨਾ। ਦੇਖੋ ਜੀ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਜ਼ਰੂਰ ਪਤਾ ਲੱਗ ਜਾਊਗਾ ਕਿ ਉਹ ਮੁਸੀਬਤ ਕੀ ਹੋ ਸਕਦੀ ਸੀ, ਹੈ ਨਾ। ਇਸ ਲਈ ਜੀ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ, ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਨ ਕਰਦੇ ਰਹਿਣਾ ਚਾਹੀਦਾ, ਜਿਹਨੇ ਮਹਾਰਾਜ ਨੇ ਸਾਨੂੰ ਰਸਤਾ ਦਿਖਾਇਆ, ਸਾਨੂੰ ਉਸ ਮੁਸੀਬਤ ਤੋਂ ਬਚਾਉਣ ਲਈ ਸਮਾਂ ਦਿੱਤਾ, ਬਚਣ ਲਈ ਸਮਾਂ ਦਿੱਤਾ ਕਿ ਅਸੀਂ ਆਪਣਾ ਦਿਮਾਗ ਵਰਤ ਕੇ ਉਸ ਮੁਸੀਬਤ ਤੋਂ ਬਚ ਸਕੀਏ। ਜਦ ਕਿ ਅਸੀਂ ਸੋਚਣ ਲੱਗ ਜਾਂਦੇ, ਹਾਏ ਹਾਏ ਰੱਬ ਨੇ ਤਾਂ ਸਾਡੇ 'ਤੇ ਦੁੱਖਾਂ ਦਾ ਪਹਾੜ ਸਿੱਟਤਾ, ਪਤਾ ਨਹੀਂ ਸਾਡਾ ਹੁਣ ਕੀ ਬਣੂ, ਕਿਵੇਂ ਬਣੂ। ਦੇਖੋ ਜੀ, ਜਿਹੜੀ ਜ਼ਿੰਦਗੀ ਮੌਤ ਹੈ ਤਾਂ ਮਹਾਰਾਜ ਨੂੰ ਪਤਾ, ਕਿਸੇ ਵੀ ਇਨਸਾਨ ਨੂੰ ਨਹੀਂ ਪਤਾ ਕਿ ਕਦੋਂ ਸਾਡੀ ਲਾਈਫ the and ਆਉਣਾ। ਲੇਕਿਨ ਜ਼ਿੰਦਗੀ ਵਿੱਚ ਰਹਿੰਦੇ ਹੋਏ ਜਿਹੜੀਆਂ ਮੁਸੀਬਤਾਂ ਆਉਂਦੀਆਂ ਨੇ ਨਾ, ਜਦੋਂ ਅਸੀਂ ਗੁਰੂ ਮਹਾਰਾਜ ਜੀ ਦੀ ਬਾਣੀ ਦਾ ਸਿਮਰਨ ਕਰਦੇ ਹਾਂ, ਉਹਨੂੰ ਸਮਝਦੇ ਹਾਂ, ਤਾਂ ਸਾਨੂੰ ਸਾਰੇ ਰਸਤੇ ਖੁਦ ਬ ਖੁਦ ਮਿਲ ਜਾਂਦੇ ਆ, ਸਾਡੀਆਂ ਸਾਰੀਆਂ ਮੁਸੀਬਤਾਂ ਖੁਦ ਬ ਖੁਦ ਹੱਲ ਹੋ ਜਾਂਦੀਆਂ ਨੇ। ਅਤੇ ਸਾਨੂੰ ਜਦੋਂ ਉਹ ਉਸ ਟਾਈਮ 'ਤੇ ਸਾਨੂੰ ਪਰਮਾਤਮਾ 'ਤੇ ਬਹੁਤ ਜ਼ਿਆਦਾ ਭਰੋਸਾ ਹੋ ਜਾਂਦਾ, ਬਹੁਤ ਵਿਸ਼ਵਾਸ ਹੋ ਜਾਂਦਾ ਜੀ। ਸਤਿ ਸ੍ਰੀ ਅਕਾਲ ਜੀ। ਮੇਰੀ ਵੀਡੀਓ ਚੰਗੀ ਲੱਗੇ, ਮੇਰੇ ਵਿਚਾਰ ਚੰਗੇ ਲੱਗਣ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਤਿ ਸ੍ਰੀ ਅਕਾਲ।